ਹਾਂਜੀ ਵੀਰੇ, ਕੀ ਨਾਂ ਆਪਣਾ?
ਮੇਰਾ ਨਾਂ ਆਸ਼ੀਸ਼ ਹੈ ਜੀ।
ਕੀ ਗੱਲ ਹੋਈ ਹੈ ਰਾਤ ਜਿਹੜਾ ਤੁਸੀਂ ਹਸਪੀਟਲ ਆਏ ਜੀ?
ਰਾਤੀ ਮੈਂ ਫੋਨ 'ਤੇ ਗੱਲ ਕਰਦਾ ਤੁਰਿਆ ਜਾਂਦਾ ਅਤੇ ਪਿੱਛੋਂ ਦੋ ਜਣੇ ਆਏ ਆ, ਉਹਨਾਂ ਆਉਂਦਿਆਂ ਹੀ ਕੁੱਟਣਾ ਸ਼ੁਰੂ ਕਰਤਾ ਅਤੇ ਫੋਨ ਖੋਹਣਾ ਸ਼ੁਰੂ ਕਰਤਾ ਅਤੇ ਜਦੋਂ ਮੈਂ ਫੋਨ ਨਹੀਂ ਛੱਡਿਆ ਤਾਂ ਉਹਨਾਂ ਦਾਤਰ ਮਾਰੇ ਮੇਰੇ ਸਿਰ 'ਚ।
ਹੂੰ। ਅੱਛਾ, ਤੇ ਤੁਹਾਨੂੰ ਹਸਪੀਟਲ ਕੌਣ ਲੈ ਕੇ ਆਇਆ ਫਿਰ?
ਆਪ ਹੀ ਆਇਆ ਮੈਂ ਹੋਸਪਿਟਲ ਤੋਂ ਭੱਜ ਕੇ, ਜਾਨ ਬਚਾ ਕੇ ਆਪਣੀ ਮੈਂ ਹੋਸਪਿਟਲ ਆ ਗਿਆ।
ਇਹਦੀ ਤੁਸੀਂ Bhikhiwind ਥਾਣੇ ਦੇ ਵਿੱਚ ਦਰਖਾਸਤ ਦਿੱਤੀ ਹੈ?
ਹਾਂਜੀ, ਦਿੱਤੀ, ਰਾਤ ਹੀ ਰਿਪੋਰਟ ਕਰਤੀ, ਪਰ ਅਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ।
ਕੋਈ ਮੁਲਾਜ਼ਮ ਪਹੁੰਚੇ ਨਹੀਂ ਇੱਥੇ ਕੋਈ ਵੀ ਤੁਹਾਡੇ ਕੋਲ?
ਕੋਈ ਨਹੀਂ ਪਹੁੰਚਿਆ ਜੀ।
ਕੋਈ ਸੀ ਸੀ ਟੀ ਵੀ ਕੈਮਰੇ ਕੋਈ ਚੈੱਕ ਕੀਤੇ ਤੁਸੀਂ?
ਹਾਂਜੀ, ਕੀਤੇ ਆ।
ਠੀਕ, ਉਹਦੇ ਵਿੱਚ ਆਏ ਆ ਲੁਟੇਰੇ?
ਹਾਂਜੀ ਹਾਂਜੀ, ਨੰਬਰ ਨੋਟ ਕੀਤਾ ਇੱਕ।
ਠੀਕ।
ਹਾਂਜੀ।
ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਮੇਰਾ ਭਾਈ ਵਿੱਕੀ ਮਹਿਤਾ ਜੀ।
ਅੱਛਾ, ਕੀ ਮਸਲਾ ਹੋਇਆ ਭਾਜੀ ਤੁਹਾਡੇ ਭਣੇਵੇਂ ਨਾਲ?
ਮਸਲਾ ਇੱਦਾਂ ਜੀ, ਕੱਲ੍ਹ ਮਤਲਬ ਕਿ ਸਾਡੇ ਘਰੇ ਗੈਸਟ ਆਏ ਸੀ, ਮੇਰੇ ਵੱਡੀ ਦੀਦੀ ਆਏ, ਨਿੱਕੇ ਦੀਦੀ ਆਏ, ਉਹਨਾਂ ਦੇ ਬੱਚੇ ਆਏ ਸੀਗੇ। ਉਹਨਾਂ ਦੇ ਖਾਣ ਪੀਣ ਵਾਸਤੇ ਬਾਜ਼ਾਰੋਂ ਮਤਲਬ ਕਿ ਇਹ ਮੇਰਾ ਵੀਰ ਆਸ਼ੂ ਦੇ ਛੋਟੇ ਬੱਚੇ ਨਾਲ ਨਿਊਡਲ ਵਗੈਰਾ ਖਾਣ ਵਾਸਤੇ ਲੈਣ ਲਈ ਜਾ ਰਹੇ ਸੀਗੇ। ਪੌਂਡ ਰੋਡ ਤੋਂ ਇੱਕ ਗਲੀ ਪੈਂਦੀ ਹੈ ਚੀਨੂ ਮੋਬਾਈਲਾਂ ਵਾਲੇ ਲਈ, ਉੱਥੋਂ ਤਿੰਨ ਅਣਪਛਾਤੇ ਆਏ ਆ।
ਹੂੰ। ਅੱਛਾ ਜੀ।
ਇਹ ਵਿਚਾਰਾ ਫੋਨ 'ਤੇ ਗੱਲਾਂ ਕਰਦਾ ਕਰਦਾ ਜਾਂਦੇ ਅਤੇ ਉਹਨਾਂ ਪਿੱਛੋਂ ਆ ਕੇ ਝਪਟ ਮਾਰੀ ਫੋਨ ਨੂੰ, ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਜਿਹੜਾ ਇਹਨੇ ਮਤਲਬ ਕਿ ਮਿੰਟੋ ਮਿੰਟੀ ਫੋਨ ਆਪਣਾ ਜੇਬ 'ਚ ਪਾ ਲਿਆ ਵਾ ਅਤੇ ਉਹਨਾਂ ਕੋਲ ਇੱਕ ਟਕੂਆ ਜਿਹਾ ਉਹਨਾਂ ਕੋਲ ਹੈਗਾ ਵਾ, ਜਿਹਨੂੰ ਆਪਾਂ ਕਾਪਾ ਕਹਿੰਦੇ ਹਾਂ।
ਹੂੰ ਹੂੰ। ਅੱਛਾ।
ਕਾਪੇ ਦੀਆਂ ਮੁੱਠਾਂ ਪਹਿਲਾਂ ਤਿੰਨ ਚਾਰਾਂ ਨੂੰ ਸਿਰ 'ਚ ਮਾਰੀਆਂ ਵਾ।
ਹੂੰ ਹੂੰ।
ਉਸ ਤੋਂ ਬਾਅਦ ਜਦੋਂ ਇਹਨੇ ਧੱਕਾ ਉਹਨਾਂ ਨੂੰ ਮਾਰਿਆ, ਉਹਨਾਂ ਮਤਲਬ ਕਿ ਸਿੱਧਾ ਜਿਹੜਾ ਦਾਤ ਉਹਦੇ ਸਿਰ 'ਚ ਮਾਰ ਦਿੱਤੇ, ਜਿਹਦੇ ਕਰਕੇ ਮਤਲਬ ਕਿ ਸਿਰ ਦੇ ਉੱਤੇ ਕਾਫੀ ਸੱਟ ਲੱਗੀ ਹੈ।
ਅੱਛਾ, ਤੇ ਇਹਦੇ ਬਾਰੇ ਤੁਸੀਂ ਕੀ Bhikhiwind ਥਾਣੇ 'ਚ ਦਰਖਾਸਤ ਦਿੱਤੀ ਹੈ?
ਹਾਂਜੀ, ਭੀਖਣ ਥਾਣੇ ਅਸੀਂ ਰਾਤ ਕੋਈ ਸਾਢੇ ਕੁ ਅੱਠ ਵਜੇ ਪਹੁੰਚੇ ਹਾਂ ਜੀ, ਦਰਖਾਸਤ ਦੇ ਕੇ ਆਏ। ਐਫ I R number ਬਵੰਜਾ ਹੈਗੀ ਹੈ ਜੀ, ਜਿਹੜੀ ਉਹਨਾਂ ਨੇ ਕੁਲਦੀਪ ਸਿੰਘ ਨੂੰ ਮਾਰਕ ਕੀਤੀ ਹੈ ਜੀ।
ਅੱਛਾ ਜੀ, ਕੋਈ ਆਏ ਆ ਮੁਲਾਜ਼ਮ ਤੁਹਾਡੇ ਕੋਲ ਇੱਥੇ?
ਮੈਂ ਨਾ ਭਾਜੀ ਤੁਸੀਂ ਦੱਸੋ ਵੀ ਰਾਤ ਦਾ ਛੱਡੋ, ਤੁਸੀਂ ਆ ਹੁਣ ਦਾ ਸਮਾਂ ਮੇਰੇ ਹਿਸਾਬ ਨਾਲ ਕੋਈ ਢਾਈ ਤਿੰਨ ਵੱਜ ਗਏ ਦੁਪਹਿਰ ਦੇ, ਅਜੇ ਤੱਕ ਕੋਈ ਨਹੀਂ ਜੇ ਪਹੁੰਚਿਆ।
ਅੱਛਾ।
ਮੈਂ ਉਹਨਾਂ ਨਾਲ ਫੋਨ 'ਤੇ ਵੀ ਗੱਲਬਾਤ ਕੀਤੀ, ਮੈਂ ਕਿਹਾ ਸਰਦਾਰ ਜੀ ਮਤਲਬ ਕਿ ਇਸ ਤਰ੍ਹਾਂ ਮਸਲਾ ਵਾ, ਸਾਨੂੰ ਕਿਸੇ ਪਾਸੇ ਲਾਓ, ਕੀ ਗੱਲ ਕਰਨੀ ਆ, ਮਤਲਬ ਕਿ ਦੱਸੋ ਕੁਛ ਨਾ ਕੁਛ।
ਹੂੰ।
ਉਹਨਾਂ ਦਾ ਅੱਗੋਂ ਜਵਾਬ ਹੈ ਵੀ ਮੈਂ ਇਸ ਟਾਈਮ ਹੈਗਾ ਜੀ ਮੇਲੇ ਦੇ ਵਿੱਚ ਕਬੱਡੀ ਕਰਾ ਰਿਹਾ ਅਤੇ ਮੈਨੂੰ ਕੱਲ੍ਹ ਵੀ ਮੈਂ ਕੋ ਹਾਈ ਕੋਰਟ ਜਾਣਾ ਵਾ, ਉਸ ਤੋਂ ਬਾਅਦ ਮੈਂ ਪਰਸੋਂ ਵਿਹਲੇ ਹੋਣਾ ਵਾ, ਦੋ ਦਿਨਾਂ ਦਾ ਤੱਕ ਤੁਹਾਡੀ ਕੋਈ ਗੱਲਬਾਤ ਕਰਾਂਗੇ।
ਹੂੰ। ਅੱਛਾ, ਇਹ ਤੁਹਾਡੀ ਏਐਸਆਈ ਨਾਲ ਗੱਲ ਹੋਈ, ਉਹਨਾਂ ਨੇ ਅੱਗੋਂ ਇਹ ਗੱਲ ਕਹੀ ਹੈ?
ਹਾਂਜੀ ਹਾਂਜੀ।
ਕੀ ਨਾਂ ਉਹਨਾਂ ਦਾ ਏਐਸਆਈ ਦਾ?
ਕੁਲਦੀਪ ਸਿੰਘ ਜੀ।
ਅੱਛਾ, ਕੀ ਮੰਗ ਕਰਦੇ ਪ੍ਰਸ਼ਾਸਨ 'ਚ ਉੱਥੇ ਅਧਿਕਾਰੀ?
ਮੰਗ ਇਹੋ ਕਰਦੇ ਆ ਵੀ ਸਾਨੂੰ ਨਿਆਂ ਮਿਲਣਾ ਚਾਹੀਦਾ। ਜਿਹੜੇ ਮਤਲਬ ਕਿ ਆਪਾਂ ਅਕਸਰ ਹੀ ਵੇਖਦੇ ਕਿੰਨਾ ਜਿਹੜਾ ਮਤਲਬ ਕਿ ਜ਼ੁਲਮ ਜਿਹੜਾ ਆਪਣੇ ਮਤਲਬ ਕਿ ਸਾਡੇ ਭਿੱਖੀਵਿੰਡ ਨਗਰ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਗੁੰਡਾਗਰਦੀ, ਬਹੁਤ ਹੀ ਜ਼ਿਆਦਾ ਗੁੰਡਾਗਰਦੀ ਜਿਹਨੂੰ ਆਪਾਂ ਕਹਿ ਲਈਏ।
ਕਿਵੇਂ ਦੇਖਦੇ ਜੇ ਜਿਹੜਾ ਕਿ ਇੱਦਾਂ ਦਿਨ ਦਿਹਾੜੇ, ਮੰਨ ਲਓ ਇਹ ਸੱਤ ਵਜੇ ਦਾ, ਸਾਢੇ ਸੱਤ ਦਾ ਟਾਈਮ ਦਿਨ ਦਿਹਾੜੇ ਹੀ ਗਿਣਿਆ ਜਾਂਦਾ ਵਾ, ਅਤੇ ਕੀ ਕਿੱਦਾਂ ਤੁਸੀਂ ਦੇਖਦੇ ਜੇ ਇਹ ਮਾਹੌਲ ਨੂੰ?
ਮੈਂ ਇਹ ਦੇਖਦਾ ਮਾਹੌਲ ਨੂੰ ਵੀ ਚਲੋ ਇਹ ਤੋਂ ਬਾਜ਼ਾਰ ਹੈ ਜਿਹੜਾ ਮਤਲਬ ਕਿ ਬਾਜ਼ਾਰ ਦੇ ਵਿੱਚ ਮਤਲਬ ਕਿ ਚਲੋ ਲੋਕ ਤੁਰਦੇ ਫਿਰਦੇ ਵੀ ਆ, ਉੱਥੇ ਇਹ ਕੰਮ ਹੋ ਰਹੇ ਆ, ਅਤੇ ਜਿੱਥੇ ਮਤਲਬ ਕਿ ਕੋਈ ਮਤਲਬ ਕਿ ਕੋਈ ਬਾਜ਼ਾਰ ਨਹੀਂ ਲੱਗਦਾ, ਛੋਟੇ ਛੋਟੇ ਪਿੰਡ ਆ ਜਿੱਥੇ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਂ ਦੋਨਾਂ ਚੀਜ਼ਾਂ ਨੂੰ ਸੋਚ ਕੇ ਹੈਰਾਨ ਹਾਂ ਵੀ ਆਪਣਾ ਪ੍ਰਸ਼ਾਸਨ ਕਿਉਂ ਕੁੰਭਕਰਨ ਦੀ ਨੀਂਦ ਸੁੱਤਾ ਹੈ।
ਠੀਕ ਹੈ।